ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਸਾਡਾ ਵਿਸ਼ਾ ਹੈ, ਅਸੀਂ ਆਪਣੇ ਚੰਗੇ ਜੀਵਨ ਦੇ ਲਈ, ਚੰਗੀਆਂ ਚੀਜ਼ਾਂ ਸਿੱਖਣ ਦੇ ਲਈ ਅਸੀਂ ਦੇਰ ਬਹੁਤ ਲਗਾਉਂਦੇ ਹਾਂ। ਅਸੀਂ ਮਨ ਦੇ ਵਿੱਚ ਬਹੁਤ ਸਾਰੀਆਂ ਨਕਾਰਾਤਮਕ ਗੱਲਾਂ ਨੂੰ ਰੱਖਦੇ ਹਾਂ, ਪਰ ਉਹਨਾਂ ਗੱਲਾਂ ਨੂੰ ਜਦੋਂ ਬਾਹਰ ਕੱਢਣ ਦਾ ਵੇਲਾ ਹੁੰਦਾ, ਨਕਾਰਾਤਮਕਤਾ ਵਿੱਚੋਂ ਬਾਹਰ ਨਿਕਲਣ ਦਾ ਜਾਂ ਆਪਣੇ ਆਪ ਨੂੰ ਕੱਢਣ ਦਾ ਵੇਲਾ ਹੁੰਦਾ, ਉਦੋਂ ਅਸੀਂ ਆਪਣੇ ਉਹਨਾਂ ਪੋਜ਼ਿਟਿਵ ਵਿਚਾਰਾਂ ਨੂੰ ਜਾਂ ਉਹਨਾਂ ਪੋਜ਼ਿਟਿਵ ਗੱਲਾਂ ਨੂੰ ਅਸੀਂ ਅਗਾਂਹ ਪਾਉਂਦੇ ਰਹਿੰਦੇ ਹਾਂ। ਜੇ ਸਾਨੂੰ ਕੁਝ ਪੋਜ਼ਿਟਿਵ ਸਿੱਖਣ ਨੂੰ ਮਿਲਦਾ, ਜੇ ਸਾਨੂੰ ਕੋਈ ਕਹਿੰਦਾ ਵੀ ਤੁਸੀਂ ਸਿੱਖ ਲਵੋ, ਤਾਂ ਅਸੀਂ ਕਹਿੰਦੇ ਹਾਂ ਕੱਲ੍ਹ ਸਿੱਖਾਂਗੇ, ਪਰਸੋਂ ਸਿੱਖਾਂਗੇ। ਨਕਾਰਾਤਮਕਤਾ ਨੂੰ ਅਸੀਂ ਫੜ ਕੇ ਅੱਗੇ ਵਧਦੇ ਹਾਂ ਤੇ ਜੀਵਨ ਵਿੱਚ ਹੋਰ ਜ਼ਿਆਦਾ ਅਸੀਂ ਮਾੜੇ ਹਾਲਾਤਾਂ ਨੂੰ ਫੇਸ ਕਰਦੇ ਹਾਂ। ਇੱਥੇ ਹਰ ਇੱਕ ਇਨਸਾਨ ਨੈਗੇਟਿਵਿਟੀ ਦੇ ਨਾਲ ਘਿਰਿਆ ਹੋਇਆ, ਨਕਾਰਾਤਮਕਤਾ ਦੇ ਨਾਲ ਘਿਰਿਆ ਹੋਇਆ, ਡਰ, ਚਿੰਤਾ, ਐਂਗਜ਼ਾਇਟੀ ਦੇ ਨਾਲ ਘਿਰਿਆ ਹੋਇਆ। ਕਾਰਨ ਕੀ ਆ? ਅਸੀਂ ਸੋਸ਼ਲ ਮੀਡੀਆ ਜਦੋਂ ਸਵੇਰੇ ਉੱਠ ਕੇ ਖੋਲ੍ਹਦੇ ਹਾਂ, ਸਭ ਤੋਂ ਪਹਿਲਾਂ ਸਾਡੇ ਨਜ਼ਰਾਂ ਦੇ ਸਾਹਮਣੇ ਨਕਾਰਾਤਮਕ ਗੱਲਾਂ, ਨਕਾਰਾਤਮਕ ਨਿਊਜ਼ ਹੀ ਆਉਂਦੀਆਂ, ਫਲਾਣੇ ਨਾਲ ਇਹ ਹੋ ਗਿਆ ਤੇ ਫਲਾਣੇ ਨਾਲ ਆਹ ਹੋ ਗਿਆ। ਕਾਰਨ ਕੀ ਆ? ਸਾਡਾ ਇੰਟਰਸਟ ਮੋਸਟਲੀ ਨਕਾਰਾਤਮਕ ਚੀਜ਼ਾਂ ਦੇ ਵਿੱਚ ਹੀ ਹੈ। ਅਸੀਂ ਨਕਾਰਾਤਮਕ ਸੋਚਣਾ, ਨਕਾਰਾਤਮਕ ਬੋਲਣਾ, ਨਕਾਰਾਤਮਕ ਦੇਖਣਾ ਪਸੰਦ ਕਰਦੇ ਹਾਂ, ਜਿਸ ਦੇ ਨਤੀਜਨ ਇਹ ਸਾਨੂੰ ਦੇਖਣ ਨੂੰ ਮਿਲਦਾ ਕਿ ਅਸੀਂ ਆਪਣੀ ਜ਼ਿੰਦਗੀ ਵਿੱਚ ਦੁੱਖਾਂ ਨੂੰ ਬੁਲਾ ਲੈਂਦੇ ਹਾਂ, ਅਚੇਤਨ ਦੁੱਖ, ਸਾਡੇ ਜੀਵਨ 'ਚ ਡਰ, ਸੰਘਰਸ਼, ਗਰੀਬੀ, ਬਿਮਾਰੀ, ਲਾਚਾਰੀ ਆ ਜਾਂਦੀ ਆ। ਇਹਨਾਂ ਚੋਂ ਅਸੀਂ ਨਿਕਲਣ ਦੀ ਗੱਲ ਨਹੀਂ ਕਰਦੇ। ਜਦੋਂ ਅਸੀਂ ਸੋਸ਼ਲ ਮੀਡੀਆ ਖੋਲ੍ਹਦੇ ਹਾਂ ਤਾਂ ਸਭ ਤੋਂ ਪਹਿਲਾਂ ਖਬਰਾਂ ਹੀ ਆਉਂਦੀਆਂ। ਖਬਰਾਂ ਵੀ ਕਿਹੜੀਆਂ ਆਉਂਦੀਆਂ? ਫਲਾਨੀ ਜਗ੍ਹਾ ਆਹ ਹੋ ਗਿਆ, ਢਿਮਕੜੀ ਜਗ੍ਹਾ ਆਹ ਹੋ ਗਿਆ। ਅਸੀਂ ਮੋਸਟਲੀ ਨਕਾਰਾਤਮਕ ਚੀਜ਼ਾਂ ਨੂੰ ਬੜ੍ਹਾਵਾ ਦਿੰਦੇ ਹਾਂ। ਇੰਜ ਹੋ ਹੀ ਨਹੀਂ ਸਕਦਾ, ਸਾਡਾ ਸੁਧਾਰ ਹੋ ਹੀ ਨਹੀਂ ਸਕਦਾ, ਆਹ ਗੱਲ ਸਾਡੇ ਜੀਵਨ 'ਚ ਹੋ ਹੀ ਨਹੀਂ ਸਕਦੀ। ਜਦੋਂ ਅਸੀਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹਾਂ ਤਾਂ ਅਸੀਂ ਆਪਣੇ ਮਨ ਨੂੰ, ਆਪਣੇ ਅਵਚੇਤਨ ਮਨ ਨੂੰ ਇੱਕੋ ਗੱਲ ਕਹਿ ਦੇ ਰਹੇ ਹੁੰਦੇ ਹਾਂ ਵੀ ਸਾਡੀ ਜ਼ਿੰਦਗੀ 'ਚ ਕਦੇ ਚੰਗਾ ਹੋ ਹੀ ਨਹੀਂ ਸਕਦਾ। ਫਿਰ ਉਹ ਮਨ ਵੀ ਸਾਡਾ ਜੋ ਅਵਚੇਤਨ ਮਨ ਹੈ, ਉਸ ਨੂੰ ਕੈਪਚਰ ਕਰਦਾ ਹੈ, ਉਸ ਨੂੰ ਯੂਨੀਵਰਸ ਵਿੱਚ ਭੇਜਦਾ ਹੈ, ਬ੍ਰਹਿਮੰਡ ਵਿੱਚ ਭੇਜਦਾ ਹੈ। ਉਸੇ ਤਰ੍ਹਾਂ ਦੇ ਹਾਲਾਤ ਸਾਡੇ ਜੀਵਨ ਵਿੱਚ ਹੋਰ ਸਿਰਜੇ ਜਾਂਦੇ ਹਨ, ਸਾਡਾ ਆਲਾ ਦੁਆਲਾ ਉਸੇ ਤਰ੍ਹਾਂ ਦਾ ਹੋਰ ਸਿਰਜਿਆ ਜਾਂਦਾ ਹੈ। ਅਸੀਂ ਅਵਚੇਤਨ ਨੂੰ ਵਾਰ-ਵਾਰ ਕੀ ਦੇ ਰਹੇ ਹਾਂ, ਵਾਰ-ਵਾਰ ਅਸੀਂ ਕੀ ਕਹਿ ਰਹੇ ਹਾਂ, ਇਹ ਸਾਨੂੰ ਖੁਦ ਨੂੰ ਨਹੀਂ ਪਤਾ। ਅਸੀਂ ਬੈਠ ਜਾਂਦੇ ਹਾਂ, ਸਕਰੋਲ ਕਰ ਰਹੇ ਹਾਂ ਸੋਸ਼ਲ ਮੀਡੀਆ ਤੇ, ਜਿੰਨੀ ਜ਼ਿਆਦਾ ਨੈਗੇਟਿਵਿਟੀ ਅਸੀਂ ਹੋ ਸਕੇ ਅਸੀਂ ਵੇਖਦੇ ਹਾਂ, ਜਿੰਨੀ ਜ਼ਿਆਦਾ ਨੈਗੇਟਿਵਿਟੀ ਹੋ, ਤੁਸੀਂ ਦੇਖੋ ਤੁਹਾਡੇ ਸਾਹਮਣੇ ਜੇਕਰ ਕੋਈ ਪੋਜ਼ਿਟਿਵ ਰੀਲ ਆ ਗਈ ਜਾਂ ਕੋਈ ਪੋਜ਼ਿਟਿਵ ਵੀਡੀਓ ਆ ਗਈ, ਤੁਸੀਂ ਕਦੇ ਸ਼ੇਅਰ ਨਹੀਂ ਕਰੋਗੇ। ਕੋਈ ਮਾਰ ਧਾੜ ਦੀ ਕੋਈ ਐਸੀ ਵੀਡੀਓ ਆ ਗਈ ਤੁਹਾਡੇ ਸਾਹਮਣੇ ਜੋ ਸਮਾਜ ਵਿੱਚ ਨਕਾਰਾਤਮਕਤਾ ਨੂੰ ਫੈਲਾ ਰਹੀ ਹੈ, ਉਸ ਨੂੰ ਅਸੀਂ ਸ਼ੇਅਰ ਕਰਨ ਲੱਗੇ ਮਿੰਟ ਲਾਉਣੇ ਆ। ਕਾਰਨ ਕੀ ਆ? ਕਿਉਂਕਿ ਅਸੀਂ ਮਨ ਦੀ ਆਦਤ ਬਣਾ ਲਈ ਆ ਵੀ ਅਸੀਂ ਨੈਗੇਟਿਵ ਚੀਜ਼ਾਂ ਨੂੰ ਹੀ ਐਕਸੈਪਟ ਕਰਨਾ।
ਅਸੀਂ ਨੈਗੇਟਿਵ ਚੀਜ਼ਾਂ ਨੂੰ ਹੀ ਜੀਵਨ 'ਚ ਰੱਖਣਾ ਚਾਹੁੰਦੇ ਹਾਂ, ਬਸ ਇਹੀ ਅਸੀਂ ਆਪਣੀ ਮਾਨਸਿਕਤਾ ਬਣਾ ਲਈ ਆ। ਜੇਕਰ ਤੁਸੀਂ ਆਪਣੇ ਜੀਵਨ ਦੇ ਵਿੱਚ ਇੱਕ ਖੂਬਸੂਰਤ ਯਾਦਾਂ ਨੂੰ ਸਿਰਜਣਾ ਚਾਹੁੰਦੇ ਹੋ, ਖੂਬਸੂਰਤ ਘੜੀਆਂ ਨੂੰ ਸਿਰਜਣਾ ਚਾਹੁੰਦੇ, ਤਾਂ ਆਪਣੇ ਮਨ ਨੂੰ ਸਕਾਰਾਤਮਕ ਵਿਚਾਰਾਂ ਨਾਲ ਭਰਨਾ ਸ਼ੁਰੂ ਕਰੋ। ਆਪਣੇ ਆਪ ਨੂੰ ਸਕਾਰਾਤਮਕ, ਪੋਜ਼ਿਟਿਵ ਕਰਨਾ ਸ਼ੁਰੂ ਕਰੋ। ਜੇਕਰ ਤੁਹਾਡੇ ਮਨ ਦੇ ਵਿੱਚ ਵਾਰ-ਵਾਰ ਡਰ ਆਉਂਦਾ, ਚਿੰਤਾ ਆਉਂਦਾ, ਤੇ ਬੋਲ-ਬੋਲ ਕੇ ਆਪਣੇ ਮਨ ਨੂੰ ਸਕਾਰਾਤਮਕ ਵਿਚਾਰਾਂ ਨਾਲ ਭਰੋ, ਸਕਾਰਾਤਮਕ ਚੀਜ਼ਾਂ ਵੇਖੋ। ਜੇ ਤੁਸੀਂ ਗੁਰਬਾਣੀ ਪੜ੍ਹ ਰਹੇ ਹੋ, ਜੇ ਤੁਸੀਂ ਧਰਮ ਗ੍ਰੰਥ ਪੜ੍ਹ ਰਹੇ ਹੋ, ਉਹਨਾਂ ਨੂੰ ਠਰਮੇ ਦੇ ਨਾਲ ਪੜ੍ਹੋ। ਜਿਵੇਂ ਜਿਵੇਂ ਤੁਸੀਂ ਆਪਣੇ ਗ੍ਰੰਥਾਂ ਨੂੰ, ਆਪਣੇ ਧਰਮ ਗ੍ਰੰਥ ਨੂੰ ਠਰਮੇ ਦੇ ਨਾਲ ਪੜ੍ਹਦੇ ਹੋ, ਉਹਨਾਂ ਦੇ ਅਰਥ ਕਰਦੇ ਹੋ, ਉਸ ਤਰੀਕੇ ਨਾਲ ਜੀਵਨ ਜਾਂਚ ਜਿਉਂਦੇ, ਤਾਂ ਤੁਹਾਨੂੰ ਉਹਨਾਂ ਗ੍ਰੰਥਾਂ ਪੜ੍ਹਿਆਂ ਦਾ ਲਾਹਾ ਹੋਵੇਗਾ। ਬਾਣੀ ਜੇਕਰ ਦਿਨ ਦੇ ਵਿੱਚ ਤੁਸੀਂ 10 ਪਾਠ ਕਰ ਰਹੇ ਹੋ, ਇੱਕ ਪਾਠ ਕਰੋ, ਪਰ ਕਰੋ ਪੂਰੇ ਦਿਲ ਦੇ ਨਾਲ, ਪੂਰੇ ਲਗਨ ਦੇ ਨਾਲ, ਪੂਰੇ ਖਿਆਲ ਦੇ ਨਾਲ, ਉਹਨੂੰ ਸਮਝ ਸਮਝ ਕੇ ਗੁਰਬਾਣੀ ਕਹਿ ਕੀ ਰਹੀ ਆ। ਜੇ ਤੁਸੀਂ ਭਗਵਤ ਗੀਤਾ ਪੜ੍ਹ ਰਹੇ ਹੋ ਤਾਂ ਉਸ ਦਾ ਇੱਕ ਅਧਿਆਇ ਪੜ੍ਹੋ, ਸਾਰੀ ਭਗਵਤ ਗੀਤਾ ਪੜ੍ਹਨ ਦੇ ਨਾਲੋਂ, ਪਰ ਪੜ੍ਹੋ ਪੂਰੇ ਧਿਆਨ ਦੇ ਨਾਲ, ਪੂਰੀ ਲਗਨ ਦੇ ਨਾਲ, ਪੂਰੀ ਸਮਝ ਦੇ ਨਾਲ, ਉਸ ਦੇ ਇੱਕ ਇੱਕ ਸ਼ਬਦ ਦੇ ਅਰਥ ਨੂੰ ਕੱਢੋ, ਉਹਨੂੰ ਜੀਵਨ ਚ ਢਾਲੋ। ਇਹ ਨਹੀਂ 10 ਪਾਠ ਕਰ ਲਏ, 10 ਵਾਰੀ ਅਸੀਂ ਭਗਵਤ ਗੀਤਾ ਪੜ੍ਹ ਲਈ, 10 ਵਾਰੀ ਸ਼ਿਵ ਪੁਰਾਣ ਪੜ੍ਹ ਲਿਆ ਜਾਂ ਕੋਈ ਵੀ ਬਾਣੀ ਅਸੀਂ ਪੜ੍ਹ ਲਈ, ਉਹ ਗਿਣਤੀਆਂ ਮਿੰਤੀਆਂ 'ਚ ਨਹੀਂ ਪੈਣਾ, ਕਿਉਂਕਿ ਗੁਰੂ ਸਾਹਿਬ ਇਸ ਚੀਜ਼ ਤੋਂ ਰੋਕਦੇ ਸਨ। ਗਿਣਤੀਆਂ ਮਿੰਤੀਆਂ 'ਚ ਪੈ ਕੇ ਭਗਤੀ ਨਹੀਂ ਹੁੰਦੀ। ਆਪਣੇ ਮਨ ਨੂੰ ਸਕਾਰਾਤਮਕ ਕਰਨ ਦੇ ਲਈ, ਜੇ ਤੁਹਾਡੇ ਅੰਦਰ ਡਰ ਆਉਂਦਾ, ਚਿੰਤਾ ਆਉਂਦੀ, ਆਪਣੇ ਮਨ ਨੂੰ ਸਕਾਰਾਤਮਕ ਕਰਨ ਦੇ ਲਈ ਚੰਗੀਆਂ ਚੀਜ਼ਾਂ ਦੇਖੋ, ਚੰਗੀਆਂ ਚੀਜ਼ਾਂ ਸੁਣੋ, ਚੰਗੀਆਂ ਚੀਜ਼ਾਂ ਬੋਲੋ। ਤੁਹਾਡੇ ਜੀਵਨ 'ਚ ਆਟੋਮੈਟਿਕਲੀ ਚੰਗਾ ਹੋਣ ਲੱਗ ਜੂਗਾ। ਜੇ ਤੁਹਾਡੇ ਜੀਵਨ 'ਚ ਬਹੁਤ ਕੁਝ ਮਾੜਾ ਹੋ ਰਿਹਾ, ਤੁਹਾਡੇ ਅੰਦਰ ਡਰ ਭਰਿਆ ਹੋਇਆ, ਅੰਦਰ ਤੁਹਾਡੇ ਐਂਗਜ਼ਾਇਟੀ ਆ, ਘਬਰਾ ਰਹੇ ਹੋ, ਤਾਂ ਆਪਣੀ ਨਾਭੀ ਦੇ ਉੱਤੇ ਧਿਆਨ ਦਿਓ। ਇਸ ਜਗ੍ਹਾ ਦੇ ਉੱਤੇ ਨਾਭੀ ਦਾ ਜੋ ਇਹ ਪੁਆਇੰਟ ਹੈ, ਇੱਥੇ ਧਿਆਨ ਦਿਓ। ਸਾਹ ਨੂੰ ਅੰਦਰ ਲੈ ਕੇ ਜਾਓ, ਬਾਹਰ ਕੱਢੋ। ਪੇਟ ਤੁਹਾਡਾ ਪੂਰਾ ਫੁੱਲੇ, ਪੂਰਾ ਫੁੱਲੇ ਤੁਹਾਡਾ ਪੇਟ। ਪੇਟ ਦੇ ਉੱਪਰ ਥੱਲੇ ਹੋਣ ਦੇ ਉੱਤੇ ਧਿਆਨ ਦਿਓ, ਕਿਉਂਕਿ ਸਾਡੇ ਧਰਮ ਗ੍ਰੰਥਾਂ ਵਿੱਚ ਹਰ ਇੱਕ ਚੀਜ਼ ਦਾ ਇਲਾਜ ਹੈ। ਅਸੀਂ ਆਪਣੇ ਧਰਮ ਗ੍ਰੰਥਾਂ ਨੂੰ ਭੰਡਦੇ ਹਾਂ, ਪਰ ਸਾਡੇ ਧਰਮ ਗ੍ਰੰਥਾਂ ਦੇ ਵਿੱਚ ਐਂਗਜ਼ਾਇਟੀ ਦਾ ਇਲਾਜ ਹੈ, ਡਰ ਚਿੰਤਾ ਦਾ ਇਲਾਜ ਹੈ। ਧਿਆਨ ਦੇ ਰਾਹੀਂ ਤੁਸੀਂ ਹਰ ਇੱਕ ਚੀਜ਼ ਦਾ ਇਲਾਜ ਕਰ ਸਕਦੇ ਹੋ। ਮਾਈਂਡ ਰੀਪ੍ਰੋਗਰਾਮਿੰਗ ਦੇ ਰਾਹੀਂ ਤੁਸੀਂ ਵੱਡੀ ਤੋਂ ਵੱਡੀ ਬਿਮਾਰੀ ਦਾ ਇਲਾਜ ਕਰ ਸਕਦੇ ਹੋ। ਬਸ ਆਪਣੇ ਮਾਈਂਡ ਨੂੰ ਰੀਪ੍ਰੋਗਰਾਮ ਕਰਨਾ ਸਿੱਖ ਲਵੋ, ਮੈਨੀਫੈਸਟੋ ਕਰਨਾ ਸਿੱਖ ਲਵੋ, ਸ਼ੁਕਰਾਨਾ ਕਰਨਾ ਸਿੱਖ ਲਵੋ, ਆਪਣੇ ਜੀਵਨ ਨੂੰ ਸਕਾਰਾਤਮਕ ਰਾਹ ਤੇ ਲੈ ਆਓ, ਆਪਣੇ ਜੀਵਨ ਨੂੰ ਸਕਾਰਾਤਮਕ ਸੋਚਾਂ ਦੇ ਨਾਲ ਭਰ ਲਓ। ਤਾਂ ਤੁਸੀਂ ਜਦੋਂ ਹੀ ਆਪਣੇ ਮਨ ਨੂੰ ਸਕਾਰਾਤਮਕ ਸੋਚਾਂ ਨਾਲ ਲਿਖ ਕੇ, ਬੋਲ ਕੇ, ਸੁਣ ਕੇ ਭਰਦੇ ਹੋ, ਦੇਖ ਕੇ ਭਰਦੇ ਹੋ, ਤਾਂ ਤੁਹਾਡਾ ਮਨ ਆਉਣ ਵਾਲੇ ਕੁਝ ਦਿਨਾਂ ਤੇ ਕੁਝ ਮਹੀਨਿਆਂ ਦੇ ਵਿੱਚ ਤੁਹਾਨੂੰ ਸਕਾਰਾਤਮਕ ਘਟਨਾਵਾਂ ਦੇਣ ਲੱਗ ਜਾਵੇਗਾ। ਤੁਹਾਡੇ ਜੀਵਨ 'ਚ ਸਕਾਰਾਤਮਕ ਘਟਨਾਵਾਂ ਵਾਪਰਨੀਆਂ ਸ਼ੁਰੂ ਹੋ ਜਾਣਗੀਆਂ। ਐਂਗਜ਼ਾਇਟੀ ਆ ਰਹੀ ਆ, ਉਸ ਨੂੰ ਵੇਖੋ ਕਿਉਂ ਆ ਰਹੀ ਹੈ, ਕਿਸ ਵਜ੍ਹਾ ਕਰਕੇ ਐਂਗਜ਼ਾਇਟੀ ਆ ਰਹੀ ਆ।
ਤੇ ਆਟੋਮੈਟਿਕਲੀ ਤੁਹਾਡੇ ਜੀਵਨ ਦੇ ਵਿੱਚ ਚੇਂਜ ਆਉਣੇ ਸ਼ੁਰੂ ਹੋ ਜਾਣਗੇ। ਆਟੋਮੈਟਿਕਲੀ ਚੇਂਜ ਸ਼ੁਰੂ ਹੋ ਜਾਣਗੇ ਤੁਹਾਡੇ ਜੀਵਨ ਦੇ ਵਿੱਚ ਆਉਣੇ। ਤੁਸੀਂ ਦੇਖੋ ਡਰ ਕਿਉਂ ਆ ਰਿਹਾ। ਜਦੋਂ ਤੁਸੀਂ ਡਰ ਦੇ ਪ੍ਰਤੀ ਵੀਵਰ ਹੋ ਜਾਵੋਗੇ, ਉਸ ਨੂੰ ਦੇਖਣਾ ਸ਼ੁਰੂ ਕਰ ਦੇਵੋਗੇ, ਉਸੇ ਟਾਈਮ ਤੁਹਾਡਾ ਡਰ ਖਤਮ ਹੋਣਾ ਸ਼ੁਰੂ ਹੋ ਜਾਵੇਗਾ, ਉਸ ਦੀ ਜਿਹੜੀ ਪਕੜ ਘਟ ਜਾਵੇਗੀ, ਤੁਹਾਡੇ ਜੀਵਨ ਦੇ ਵਿੱਚ ਆਟੋਮੈਟਿਕਲੀ ਖੁਸ਼ੀਆਂ ਦਾ ਆਗਮਨ ਆਉਣਾ ਸ਼ੁਰੂ ਹੋ ਜਾਵੇਗਾ। ਡਰ ਤੋਂ ਭੱਜਣਾ ਨਹੀਂ, ਡਰ ਨੂੰ ਦਬਾਉਣਾ ਨਹੀਂ, ਡਰ ਨੂੰ ਦੇਖਣਾ। ਜਦੋਂ ਤੁਸੀਂ ਡਰ ਨੂੰ ਵੇਖੋਗੇ, ਉਹਨੂੰ ਪੋਜ਼ਿਟਿਵ ਵਾਈਬਸ ਦੇ ਨਾਲ ਭਰ ਦੇਵੋਗੇ, ਪੋਜ਼ਿਟਿਵਿਟੀ ਦੇ ਨਾਲ ਭਰ ਦੇਵੋਗੇ, ਤਾਂ ਤੁਹਾਡੇ ਜੀਵਨ ਦੇ ਵਿੱਚ ਆਟੋਮੈਟਿਕਲੀ ਪੋਜ਼ਿਟਿਵਿਟੀ ਆਉਣੀ ਸ਼ੁਰੂ ਹੋ ਜਾਵੇਗੀ। ਕੋਈ ਵੀ ਕੰਮ ਕਰਨ ਲੱਗੇ ਹੋ, ਸਭ ਤੋਂ ਪਹਿਲਾਂ ਉਸ ਕੰਮ ਦੇ ਲਈ ਸ਼ੁਕਰਾਨਾ ਕਰੋ। ਤੁਹਾਡੇ ਕੋਲ ਪੈਸਾ ਆਇਆ, ਸ਼ੁਕਰਾਨਾ ਕਰੋ। ਕੋਈ ਪੇਮੈਂਟ ਕੀਤੀ ਹੈ, ਸ਼ੁਕਰਾਨਾ ਕਰੋ। ਘਰ 'ਚ ਕੋਈ ਖੁਸ਼ੀ ਆਈ ਹੈ, ਸ਼ੁਕਰਾਨਾ ਕਰੋ। ਬਸ ਤੁਸੀਂ ਆਪਣੇ ਜੀਵਨ ਨੂੰ ਬਦਲਣਾ ਚਾਹੁੰਦੇ ਤੇ ਉਹਦੇ ਲਈ ਆਪਣੀ ਪੂਰੀ ਜੀ ਜਾਨ ਲਗਾ ਦਿਓ, ਆਪਣੇ ਮਨ ਨੂੰ ਸਕਾਰਾਤਮਕਤਾ ਦੇ ਨਾਲ ਭਰਨਾ ਸ਼ੁਰੂ ਕਰ ਦਿਓ। ਸ਼ੁਕਰਾਨਾ ਤੁਹਾਡਾ ਜੀਵਨ ਬਦਲ ਦੇਵੇਗਾ। ਚੁਗਲੀ ਨਿੰਦਿਆ ਤਿਆਗ ਦਿਓ, ਜੈਲਸੀ ਛੱਡ ਦਿਓ, ਸਾੜਾ ਛੱਡ ਦਿਓ। ਜੇ ਕੋਈ ਇਨਸਾਨ ਤੁਹਾਡਾ ਮਾੜਾ ਕਰ ਰਿਹਾ, ਉਸ ਨੂੰ ਮਾਫ ਕਰਨ ਦੀ ਸ਼ਕਤੀ ਪੈਦਾ ਕਰੋ ਆਪਣੇ ਅੰਦਰ। ਉਸ ਨੂੰ ਉਸਦੇ ਕਰਮ ਤੇ ਉਸਦੇ ਹਾਲਾਤ ਤੇ ਛੱਡ ਦਿਓ, ਫਿਰ ਤੁਸੀਂ ਨਤੀਜੇ ਦੇਖਣਾ ਤੁਹਾਡੇ ਜੀਵਨ 'ਚ ਕਿਵੇਂ ਆਉਂਦੇ ਆ। ਤੁਸੀਂ ਆਪਣੇ ਆਪ ਨੂੰ ਹਰ ਰੋਜ਼ ਸਕਾਰਾਤਮਕ ਕਰੋ, ਹਰ ਰੋਜ਼ ਆਪਦੇ ਆਪ ਨੂੰ ਚੰਗਾ ਸੋਚੋ, ਚੰਗਾ ਦਿਓ। ਆਪਣੇ ਮਨ ਨੂੰ ਵਾਰ-ਵਾਰ ਤੁਸੀਂ ਜਦੋਂ ਤੱਕ ਸਕਾਰਾਤਮਕ ਨਹੀਂ ਕਰਦੇ, ਵਾਰ-ਵਾਰ ਸੋਚਦੇ ਨਹੀਂ, ਬੋਲਦੇ ਨਹੀਂ, ਤਦ ਤੱਕ ਤੁਹਾਡੇ ਜੀਵਨ ਦੇ ਵਿੱਚ ਵੀ ਸੁਧਾਰ ਨਹੀਂ ਹੋ ਸਕਦੇ। ਗੁਰਬਾਣੀ ਪੜ੍ਹਨੀ, ਗੁਰਬਾਣੀ ਜਾਂਚਣੀ, ਗੁਰਬਾਣੀ ਦੇ ਵਿੱਚ ਉਤਰ ਜਾਣਾ, ਉਸ ਨੂੰ ਪਰਖ ਲੈਣਾ, ਉਸ ਨੂੰ ਅਰਥਾਂ ਦੇ ਨਾਲ ਸਮਝ ਲੈਣਾ, ਤਾਂ ਤੁਹਾਡਾ ਜੀਵਨ ਬਦਲ ਜਾਏਗਾ। ਫਿਰ ਤੁਹਾਡਾ ਜੀਵਨ ਆਪਣੇ ਆਪ ਬਦਲੇਗਾ। ਕੱਲੀ ਬਾਣੀ ਨੂੰ ਪੜ੍ਹ ਲੈਣਾ, ਉਹਨੂੰ ਛੱਡ ਦੇਣਾ ਇੰਨਾ ਨਹੀਂ ਹੈ। ਤੁਸੀਂ ਬਾਣੀ ਪੜ੍ਹੋ, ਬਾਣੀ ਦੇ ਵਿੱਚ ਉਤਰੋ, ਬਾਣੀ ਨੂੰ ਹਿਰਦੇ ਵਿੱਚ ਉਤਾਰੋ। ਰਸਨਾ ਰਾਹੀਂ ਬਾਣੀ ਦਾ ਇੱਕ ਇੱਕ ਸ਼ਬਦ ਬੋਲੋ, ਕੰਨਾਂ ਰਾਹੀਂ ਸੁਣੋ, ਹਿਰਦੇ ਉਤਾਰ ਲਵੋ, ਤੁਹਾਡੀ ਐਂਗਜ਼ਾਇਟੀ ਖਤਮ ਹੋਣੀ ਸ਼ੁਰੂ ਹੋ ਜਾਵੇਗੀ। ਸਾਹਾਂ ਤੇ ਧਿਆਨ ਦਿਓ। ਸਾਹਾਂ ਦੀ ਇੱਕ ਆਪਣੀ ਧੁਨ ਹੁੰਦੀ ਹੈ। ਜਦੋਂ ਸਾਹ ਅੰਦਰ ਜਾਂਦਾ, ਸੋ ਦੀ ਆਵਾਜ਼ ਆਉਂਦੀ ਹੈ। ਜਦੋਂ ਸਾਹ ਬਾਹਰ ਆਉਂਦਾ, ਹਮ ਦੀ ਆਵਾਜ਼ ਆਉਂਦੀ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਇਸ ਦਾ ਜ਼ਿਕਰ ਆਉਂਦਾ, ਸੋ ਹਮ ਦਾ। ਇਹ ਮੰਤਰਾਂ ਨੂੰ ਤੁਸੀਂ ਅਧਿਆਤਮਿਕ ਤੌਰ ਤੇ ਜੇ ਤੁਸੀਂ ਇਸ ਨੂੰ ਜਾਣਦੇ ਹੋ, ਇਹਨਾਂ ਨੂੰ ਤੁਸੀਂ ਸਮਝ ਲੈਂਦੇ ਹੋ, ਆਟੋਮੈਟਿਕਲੀ ਤੁਹਾਡੇ ਜੀਵਨ ਦੇ ਵਿੱਚ ਉਹ ਚੀਜ਼ਾਂ ਦੇ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ ਆ। ਜਦੋਂ ਤੱਕ ਤੁਸੀਂ ਆਪਣੀ ਬਰੀਥ ਨੂੰ, ਆਪਣੇ ਸਵਾਸ ਨੂੰ ਅਲਾਈਨ ਨਹੀਂ ਕਰਦੇ, ਆਪਣੀ ਐਨਰਜੀ ਨੂੰ ਅਲਾਈਨ ਨਹੀਂ ਕਰਦੇ, ਆਪਣੇ ਅੰਦਰ ਦੀ ਇਨਰ ਐਨਰਜੀ ਨੂੰ ਨਹੀਂ ਸਮਝ ਲੈਂਦੇ, ਤਦ ਤੱਕ ਤੁਹਾਡੇ ਜੀਵਨ ਦੇ ਵਿੱਚ ਸੰਘਰਸ਼ ਰਹੇਗਾ, ਨੈਗੇਟਿਵਿਟੀ ਰਹੇਗੀ। ਸੋ ਅਗਰ ਤੁਹਾਨੂੰ ਫਿਰ ਵੀ ਕੋਈ ਸਵਾਲ ਦਾ ਜਵਾਬ ਨਹੀਂ ਮਿਲਦਾ, ਤੁਸੀਂ ਇਨਬਾਕਸ DM ਕਰ ਲਿਓ, ਇਨਬਾਕਸ ਮੈਸੇਜ ਕਰ ਦਿਓ, ਤੁਹਾਨੂੰ ਤੁਹਾਡੇ ਹੱਲ ਮਿਲਣਗੇ।
ਸੋ ਆਪਣੇ ਜੀਵਨ ਨੂੰ ਖੁਸ਼ੀਆਂ ਦੇ ਨਾਲ ਭਰਨਾ ਚਾਹੁੰਦੇ ਤਾਂ ਖੁਸ਼ੀਆਂ ਨੂੰ ਐਕਸੈਪਟ ਕਰੋ। ਨਿੱਕੀ ਨਿੱਕੀ ਖੁਸ਼ੀ, ਨਿੱਕੇ ਨਿੱਕੇ ਜਸ਼ਨ ਨੂੰ ਮਨਾਉਣਾ ਸ਼ੁਰੂ ਕਰੋ। ਜ਼ਿੰਦਗੀ ਨੂੰ ਬੰਨੋ ਨਾ, ਲਿਮਿਟ 'ਚ ਨਾ ਰੱਖੋ, ਇਹਦੀ ਹੱਦਬੰਦੀ ਨਾ ਕਰੋ। ਜ਼ਿੰਦਗੀ ਨੂੰ ਆਜ਼ਾਦ ਕਰੋ, ਆਪਣੇ ਵਿਚਾਰਾਂ ਨੂੰ ਆਜ਼ਾਦ ਕਰੋ। ਜਦੋਂ ਤੁਸੀਂ ਡਰਦੇ ਹੋ, ਜਦੋਂ ਤੁਸੀਂ ਧਰਮ ਦੇ ਨਾਂ ਤੇ ਡਰਦੇ ਹੋ, ਜਦੋਂ ਤੁਸੀਂ ਕਿਸੇ ਕਰਮਕਾਂਡ ਦੇ ਨਾਂ ਤੇ ਡਰਦੇ ਹੋ, ਕਿਸੇ ਦੇਵੀ ਦੇਵਤੇ ਤੋਂ ਡਰਦੇ ਹੋ, ਤਾਂ ਤੁਸੀਂ ਉਹ ਦੇਵੀ ਦੇਵਤੇ ਤੋਂ ਡਰ ਰਹੇ ਹੁੰਦੇ, ਤੁਸੀਂ ਆਪਣੇ ਡਰ ਦੇ ਉੱਤੇ ਹੋਰ ਪਰਦਾ ਪਾ ਰਹੇ ਹੁੰਦੇ ਤੇ ਡਰ ਨੂੰ ਵਧਾ ਰਹੇ ਹੁੰਦੇ ਹੋ। ਆਪਣੇ ਮਨ ਨੂੰ ਸ਼ਾਂਤ ਰੱਖੋ, ਧਾਰਮਿਕ ਗ੍ਰੰਥਾਂ ਨੂੰ ਪੜ੍ਹੋ, ਜਾਣੋ, ਆਟੋਮੈਟਿਕਲੀ ਤੁਹਾਡੇ ਜੀਵਨ 'ਚ ਸੁਧਾਰ ਆਉਣਗੇ। ਪੜ੍ਹਨ ਤੋਂ ਇਕੱਲਾ ਪੜ੍ਹਨਾ ਨਹੀਂ, ਪੜ੍ਹਨੋਂ ਜਾਣੋ ਤੋਂ ਭਾਵ ਇਕੱਲਾ ਪੜ੍ਹਨਾ ਨਹੀਂ, ਜਾਣਨ ਤੋਂ ਭਾਵ ਉਹਦੇ ਵਿੱਚ ਉਤਰਨਾ, ਉਹਨਾਂ ਦੇ ਅਰਥ ਕਰਨੇ, ਉਹਨਾਂ ਨੂੰ ਜਾਂਚਣਾ, ਉਹਨਾਂ ਦੀ ਸਟੱਡੀ ਕਰਨੀ ਆ, ਉਹਨਾਂ ਦੀ ਖੋਜ ਕਰਨੀ ਆ, ਫਿਰ ਤੁਹਾਡਾ ਜੀਵਨ ਬਦਲੇਗਾ। ਸੋ ਆਪਣੇ ਜੀਵਨ ਨੂੰ ਬਦਲਣ ਦੇ ਲਈ ਆਪਣੇ ਮਨ ਨੂੰ ਸਮਝੋ, ਇੱਥੇ ਤੁਹਾਡੇ ਕੀ ਚੱਲ ਰਿਹਾ, ਇਸ ਜਗ੍ਹਾ ਤੇ ਇਹ ਚੱਲ ਕੀ ਰਿਹਾ ਇੱਥੇ, ਇਹਨੂੰ ਪੁੱਛੋ ਕੀ ਸੋਚ ਰਿਹਾ, ਪੁੱਛੋ ਇਸ ਨੂੰ। ਜਦੋਂ ਵਾਰ-ਵਾਰ ਤੁਸੀਂ ਇਹਨਾਂ ਚੀਜ਼ਾਂ ਨੂੰ ਪੁੱਛਦੇ ਹੋ, ਜਾਣਦੇ ਹੋ, ਤੁਹਾਡੇ ਜੀਵਨ 'ਚ ਆਪਣੇ ਆਪ ਬਦਲਾਅ ਆ ਜਾਂਦੇ ਆ। ਕਦੀ ਵੀ ਘਬਰਾਉਣਾ ਨਹੀਂ। ਜੇ ਘਬਰਾਹਟ ਹੁੰਦੀ ਹੈ ਤਾਂ ਲੰਮਾ ਸਾਹ ਲਵੋ, ਕਿਉਂਕਿ ਤੁਹਾਡਾ ਸੋਲਰ ਪਲੈਕਸ ਚੱਕਰ, ਜਿਸ ਨੂੰ ਅਸੀਂ ਮਣੀਪੁਰਾ ਚੱਕਰ ਵੀ ਬੋਲਦੇ ਹਾਂ, ਇਸ ਚੱਕਰ ਦੇ ਉੱਤੇ ਦਬਾਅ ਹੈ। ਜਦੋਂ ਤੁਹਾਨੂੰ ਐਂਗਜ਼ਾਇਟੀ ਆਉਂਦੀ, ਤੁਹਾਡੇ ਪੇਟ 'ਚ ਹਲਚਲ ਹੁੰਦੀ, ਤੁਹਾਡਾ ਪੇਟ ਖਰਾਬ ਹੁੰਦਾ, ਡਰ ਆਉਂਦਾ, ਤੁਹਾਡੇ ਪੇਟ 'ਚ ਹਲਚਲ ਹੁੰਦੀ ਹੈ, ਤੁਸੀਂ ਘਬਰਾ ਜਾਂਦੇ ਹੋ, ਤੁਹਾਡਾ ਚਿਹਰੇ ਦਾ ਨੂਰ ਉੱਡ ਜਾਂਦਾ, ਤੁਸੀਂ ਡਰੇ ਡਰੇ ਸਹਿਮੇ ਸਹਿਮੇ ਰਹਿੰਦੇ ਹੋ। ਕੋਈ ਵੀ ਡਰ ਆਵੇ, ਚਿੰਤਾ ਆਵੇ ਤਾਂ ਉਹਨੂੰ ਦਬਾਉਣਾ ਨਹੀਂ, ਆਪਣੇ ਸਾਹਾਂ ਦੇ ਉੱਤੇ ਧਿਆਨ ਦਿਓ, ਆਪਣੇ ਸਾਹ ਨੂੰ ਅਲਾਈਨ ਕਰੋ। ਅਸੀਂ ਦੇਖਿਆ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ, ਉਹ ਇਕੱਲੀ ਛਾਤੀ ਤੱਕ ਆਪਣੇ ਸਾਹ ਨੂੰ ਸੀਮਤ ਰੱਖਦੀ ਆ, ਪੇਟ ਤੱਕ ਜਾਣ ਹੀ ਨਹੀਂ ਦਿੰਦੀ। ਜਦੋਂ ਤੱਕ ਤੁਹਾਡਾ ਸਾਹ ਪੇਟ ਤੱਕ ਨਹੀਂ ਜਾਊਗਾ, ਤੁਹਾਡੇ ਅੰਦਰ ਐਂਗਜ਼ਾਇਟੀ, ਓਵਰ ਥਿੰਕਿੰਗ ਰਹੇਗੀ ਰਹੇਗੀ, ਡਰ ਚਿੰਤਾ ਰਹੇਗੀ ਰਹੇਗੀ, ਫਾਲਤੂ ਦੇ ਵਿਚਾਰ ਤੁਹਾਡੇ ਜੀਵਨ 'ਚ ਆਉਣਗੇ ਹੀ ਆਉਣਗੇ। ਅੰਦਰ ਜਾਂਦਾ ਜੋ ਸਵਾਸ ਹੈ ਉਹ ਜੀਵਤ ਹੈ, ਬਾਹਰ ਆਉਂਦਾ ਸਵਾਸ ਮੁਰਦਾ ਹੈ। ਇਹਨਾਂ ਚੀਜ਼ਾਂ ਨੂੰ ਸਮਝੋ, ਇਹਨਾਂ ਗੱਲਾਂ ਨੂੰ ਜਾਣੋ ਤਾਂ ਤੁਹਾਡਾ ਜੀਵਨ ਬਦਲੇਗਾ। ਤੁਹਾਡੇ ਜੀਵਨ ਚੋਂ ਸੰਘਰਸ਼ ਤਦ ਹੀ ਜਾਵੇਗਾ ਜਦੋਂ ਤੁਸੀਂ ਆਪਣੇ ਮਨ ਦਾ ਵੇਗ ਬਦਲੋਗੇ, ਮਨ ਦੇ ਵਿਚਾਰਾਂ ਦਾ ਵੇਗ ਬਦਲੋਗੇ। ਤੁਹਾਡੇ ਜੀਵਨ ਦੇ ਵਿੱਚ ਆਟੋਮੈਟਿਕਲੀ ਤੁਹਾਡੇ ਜੀਵਨ ਚੋਂ ਸੰਘਰਸ਼ ਉੱਡ ਜਾਵੇਗਾ, ਸੰਘਰਸ਼ ਚਲ ਜਾਵੇਗਾ। ਸੋ ਆਪਣੇ ਜੀਵਨ ਨੂੰ ਖੁਸ਼ੀਆਂ ਨਾਲ ਭਰੋ, ਹਾਸੇ ਨਾਲ ਭਰੋ, ਤੁਹਾਡਾ ਜੀਵਨ ਆਪਣੇ ਆਪ ਖੁਸ਼ੀ ਹਾਸੇ ਨਾਲ ਭਰ ਜਾਵੇਗਾ। ਸੋ ਜੇਕਰ ਤੁਸੀਂ ਚਾਹੁੰਦੇ ਤੁਹਾਡੀ ਜ਼ਿੰਦਗੀ 'ਚ ਸੁਧਾਰ ਹੋਣ, ਚੇਂਜ ਹੋਣ, ਤਾਂ ਆਪਣੇ ਜੀਵਨ ਦੇ ਵਿੱਚ ਪੋਜ਼ਿਟਿਵ ਸਕਾਰਾਤਮਕ ਵਿਚਾਰਾਂ ਨੂੰ ਲੈ ਕੇ ਆਓ, ਚੰਗੀਆਂ ਚੀਜ਼ਾਂ ਦੇਖੋ, ਉੱਠਦੇ ਸਾਰ ਨਕਾਰਾਤਮਕ ਚੀਜ਼ਾਂ ਨਾ ਦੇਖੋ। ਅਰਲੀ ਮਾਰਨਿੰਗ ਉੱਠੋ, ਸ਼ੁਕਰਾਨਾ ਕਰੋ, ਪਾਣੀ ਪੀਓ, ਆਪਣੇ ਪੇਟ ਦੇ ਉੱਤੇ ਧਿਆਨ ਦਿਓ, 5-7 ਮਿੰਟ ਲਈ ਮੈਡੀਟੇਸ਼ਨ ਕਰੋ।
ਜੇ ਮੈਡੀਟੇਸ਼ਨ ਨਹੀਂ ਆਉਂਦਾ, ਸਿੱਖੋ। ਇੱਥੇ ਮੈਡੀਟੇਸ਼ਨ ਨਾਲ ਸੰਬੰਧਿਤ ਤੁਹਾਨੂੰ ਕੋਈ ਗੱਲ ਸਮਝਾ ਦੇਵਾਂ। ਮੈਡੀਟੇਸ਼ਨ ਦੀ ਇੱਕੋ ਵਿਧੀ ਹਰ ਇੱਕ ਲਈ ਨਹੀਂ ਬਣੀ। ਮੈਡੀਟੇਸ਼ਨ ਦੀਆਂ ਬਹੁਤ ਵਿਧੀਆਂ ਨੇ, ਹਰ ਇਨਸਾਨ ਦੇ ਲਈ ਅਲੱਗ ਮੈਡੀਟੇਸ਼ਨ ਦੀ ਵਿਧੀ ਬਣੀ ਹੈ। ਸੋ ਮੈਡੀਟੇਸ਼ਨ ਦੀ ਪੂਰੀ ਜਾਣਕਾਰੀ ਲੈ ਕੇ ਹੀ ਮੈਡੀਟੇਸ਼ਨ ਕਰੋ, ਫਿਰ ਤੁਹਾਨੂੰ ਉਸ ਦੇ ਪੋਜ਼ਿਟਿਵ ਰਿਜ਼ਲਟ ਮਿਲਣਗੇ। ਅਗਰ ਤੁਸੀਂ ਮੈਡੀਟੇਸ਼ਨ ਦੀ ਪੂਰੀ ਜਾਣਕਾਰੀ ਲੈ ਕੇ ਨਹੀਂ ਮੈਡੀਟੇਸ਼ਨ ਕਰਦੇ, ਤਾਂ ਤੁਹਾਡੇ ਜੀਵਨ ਦੇ ਵਿੱਚ ਮੈਡੀਟੇਸ਼ਨ ਦੇ ਪੋਜ਼ਿਟਿਵ ਰਿਜ਼ਲਟ ਵੀ ਤੁਹਾਨੂੰ ਨਹੀਂ ਮਿਲਣਗੇ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।